ਰੱਬ ਗੁਰੂ ਦੀ ਸ਼ਰਨ ਮਿਲ ਜਾਵੇ ਤੇ ਕਿਸੇ ਕਿਸਮ ਦੀ ਕੋਈ ਜਿਹੜਾ ਹੈ ਕਮੀ ਨਹੀਂ ਰਹਿ ਜਾਂਦੀ। ਇੱਕ ਬਠਿੰਡੇ ਦਾ ਗੰਗਾ ਰਾਮ ਜੋ ਬਾਜਰਾ ਵੇਚਣ ਦਾ ਵਪਾਰ ਕਰਦਾ ਹੈ, ਇਹ ਆਪਣੇ ਘਰੋਂ ਕਹਿ ਲੋ ਤੁਰਿਆ ਵਪਾਰ ਕਰਨ ਵਾਸਤੇ, ਤੇ ਜਦੋਂ ਅਸਲ ਦੇ ਵਿੱਚ ਆ ਕੇ ਇਹ ਬਿਆਸਾ ਦਰਿਆ ਕੋਲ ਆਇਆ ਤੇ ਇਹਨੇ ਪੁੱਛਿਆ ਕਿ ਐਸੀ ਜਗ੍ਹਾ ਕਿਹੜੀ ਹੈ ਜਿੱਥੇ ਮੇਰਾ ਬਾਜਰਾ ਛੇਤੀ ਵਿਕ ਜਾਵੇ ਤੇ ਮੈਂ ਵੇਚ ਕੇ ਆਪਣੇ ਘਰ ਨੂੰ ਜਾਵਾਂ। ਦੱਸਣ ਵਾਲਿਆਂ ਨੇ ਦੱਸਿਆ ਕਿ ਗੁਰੂ ਕਾ ਚੱਕ ਹੈ ਭਾਈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰ ਰਹੇ ਨੇ, ਉੱਥੇ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਹੈ, ਸੰਗਤ ਦੀ ਤਾਦਾਦ ਬਹੁਤ ਹੈ, ਇਕੱਠ ਬੜਾ ਹੈ, ਤੇ ਤੁਸੀਂ ਉੱਥੇ ਜਾਓ, ਉੱਥੇ ਆਪਣਾ ਇਹ ਵਪਾਰ ਕਰ ਲਓ। ਤੇ ਅਸੀਂ ਵੇਖ ਕੇ ਆਏ ਹਾਂ, ਉੱਥੇ ਸੇਵਾ ਵੀ ਕਰਕੇ ਆਏ ਹਾਂ, ਸਾਨੂੰ ਪਤਾ ਹੈ ਕਿ ਤੁਹਾਡਾ ਇਹ ਬਾਜਰਾ ਉੱਥੇ ਛੇਤੀ ਵਿਕ ਜਾਏਗਾ। ਬੜਾ ਖੁਸ਼ ਹੋਇਆ ਗੰਗਾ ਰਾਮ। ਤੇ ਹੁਣ ਇਹ ਆਪਣਾ ਕਹਿ ਲਓ ਬਾਜਰਾ ਜਿੱਥੇ ਲੱਦਿਆ ਸੀ ਉਹ ਲੈ ਗਿਆ ਤੇ ਹੌਲੀ ਹੌਲੀ ਪਹੁੰਚਿਆ ਹੈ ਸ਼੍ਰੀ ਦਰਬਾਰ ਸਾਹਿਬ। ਤੇ ਪਹੁੰਚ ਕੇ ਤੇ ਇਹਨੇ ਵੇਖਿਆ ਕਿ ਸੰਗਤ ਦਾ ਇਕੱਠ ਬਹੁਤ ਹੈ, ਤੇ ਖੁਸ਼ ਵੀ ਅੰਦਰੋਂ ਅੰਦਰੀ ਬੜਾ ਕਿ ਮੇਰਾ ਤੇ ਵਪਾਰ ਛੇਤੀ ਹੋ ਜਾਏਗਾ, ਜੋ ਮੈਂ ਸਮੱਗਰੀ ਲੈ ਕੇ ਆਇਆ ਭਾਵ ਬਾਜਰਾ ਛੇਤੀ ਵਿਕ ਜਾਏਗਾ। ਤੇ ਹੁਣ ਇਹਨੇ ਜਿਹੜਾ ਕਹਿ ਲਓ ਕਿ ਕੁਝ ਸੇਵਾਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਇੱਥੇ ਜਿਹੜਾ ਹੈ ਲੋੜ ਪੈਂਦੀ ਹੈ ਲੰਗਰ ਦੇ ਵਿੱਚ, ਤੇ ਤੁਸੀਂ ਇਹ ਬਾਜਰਾ ਖਰੀਦੋਗੇ? ਤੇ ਅੱਗਿਓਂ ਉਹ ਸੇਵਾਦਾਰ ਕਹਿਣ ਲੱਗੇ, ਨਿੱਤਵਰਤੀ ਸਿੱਖ ਜਿਹੜੇ ਸਨ, ਕਹਿ ਲਓ ਕਿ ਜਿਨ੍ਹਾਂ ਕੋਲ ਜ਼ਿੰਮੇਦਾਰੀਆਂ ਸੀ, ਉਹ ਕਹਿਣ ਲੱਗੇ ਹਾਲੇ ਲੋੜ ਨਹੀਂ ਹੈ, ਜਦੋਂ ਹੋਏਗੀ ਤੁਹਾਨੂੰ ਦੱਸਾਂਗੇ। ਇੱਕ ਦੋ ਦਿਨ ਉੱਥੇ ਬੈਠਿਆਂ ਹੋਇਆ ਹੈ, ਚਲੋ ਥੋੜ੍ਹਾ ਬਹੁਤ ਵਪਾਰ ਹੋਇਆ, ਫਿਰ ਵੀ ਆਸ ਹੈ ਕਿ ਛੇਤੀ ਹੀ ਇਹ ਜਿਹੜਾ ਹੈ ਬਾਜਰਾ ਮੇਰਾ ਵਿਕੇਗਾ। ਹੁਣ ਇਹ ਕਲਾ ਗੁਰੂ ਦੀ ਵਰਤਦੀ ਹੈ। ਅਸੀਂ ਕਹੀਏ ਕਿ ਗੁਰੂ ਘਰੇ ਥੋੜ ਆ ਗਈ ਹੈ, ਕੀ ਹੋ ਗਿਆ, ਇੱਦਾਂ ਦਾ ਕੁਛ ਨਹੀਂ ਹੁੰਦਾ। ਪਰ ਜਿਹੜੀ ਰਸਤ ਬਸਤ ਬਾਹਰੋਂ ਆਉਣੀ ਸੀ ਉਹ ਜਿਹੜੀ ਹੈ ਕਹਿ ਲਓ ਕਿ ਨਹੀਂ ਆਈ। ਇਤਿਹਾਸ ਕਹਿੰਦਾ ਹੈ ਕਿ ਅੱਜ ਜਿਹੜਾ ਕਹਿ ਲਓ ਗੁਰੂ ਕਾ ਲੰਗਰ ਜਿਤਨੀ ਰਸਤ ਆਈ ਸੀ ਬਣਿਆ ਹੈ ਤੇ ਵਰਤ ਗਿਆ ਹੈ।
ਤੇ ਗੁਰੂ ਕਾ ਲੰਗਰ ਇੱਕ ਟਾਈਮ ਤਿਆਰ ਹੋਇਆ, ਦੂਜੇ ਟਾਈਮ ਨਹੀਂ ਤਿਆਰ ਹੋਇਆ। ਤੇ ਇਹ ਵੀ ਗੰਗਾ ਰਾਮ ਉੱਥੇ ਸਭ ਕੁਛ ਵੇਖ ਰਿਹਾ ਹੈ ਕਿ ਕਿਵੇਂ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਕਿਸੇ ਨੇ ਕਹੀ ਫੜੀ ਹੈ, ਕਿਸੇ ਨੇ ਬਾਲਟਾ ਪਕੜਿਆ ਹੈ, ਕਿਸੇ ਨੇ ਟੋਕਰੀ ਪਕੜੀ ਹੋਈ ਹੈ, ਕੋਈ ਕੂੜਾ ਸਾਂਭ ਰਿਹਾ ਹੈ, ਕੋਈ ਅਸਲ ਦੇ ਮਿੱਟੀ ਪੁੱਟ ਰਿਹਾ ਹੈ, ਕੋਈ ਬਾਹਰ ਸੁੱਟ ਰਿਹਾ ਹੈ, ਕੋਈ ਜਿਹੜਾ ਇੱਟਾਂ ਬਣਾ ਰਿਹਾ ਹੈ, ਕੋਈ ਪਕਾ ਰਿਹਾ ਹੈ। ਇਹ ਸਭ ਕੁਝ ਵੇਖਿਆ, ਕੋਈ ਲੰਗਰ ਬਣਾ ਰਿਹਾ, ਕੋਈ ਵਰਤਾ ਰਿਹਾ ਹੈ, ਕੋਈ ਆਦਰ ਜਿਹੜਾ ਹੈ ਸਭ ਕੁਝ ਆਪਣੀਆਂ ਅੱਖਾਂ ਦੇ ਨਾਲ ਵੇਖਦਾ ਹੋਇਆ। ਇਹ ਜਿਹੜਾ ਹੈ ਅਸਲ ਦੇ ਵਿੱਚ ਹੁਣ ਮਨ ਦੇ ਵਿੱਚ ਵਿਚਾਰ ਕਰਦਾ ਹੈ ਕਿ ਸੁਣਿਆ ਹੈ ਕਿ ਸਮਾਂ ਲੱਗੇਗਾ ਗੁਰੂ ਕੇ ਲੰਗਰ ਨੂੰ ਤਿਆਰ ਹੋਣ ਵਾਸਤੇ, ਰਸਤਾ ਆ ਰਹੀ ਹੈ ਪਿੰਡਾਂ ਤੋਂ। ਇਹਨੇ ਆਪਣੇ ਮਨ ਦੇ ਵਿੱਚ ਸੋਚਿਆ ਕਿ ਮਨਾ ਹੁਣ ਮੌਕਾ ਹੈ, ਆਪਾਂ ਫੇਰ ਕਹੀਏ ਜਾ ਕੇ, ਬਾਜਰਾ ਤੇ ਪਿਆ ਹੀ ਹੈ, ਗੁਰੂ ਕਾ ਲੰਗਰ ਬਣ ਜਾਏਗਾ। ਪਰ ਇਹ ਵੇਚਣ ਦੀ ਕਹਿ ਲਓ ਕਿ ਪੈਸਾ ਵੱਟਣ ਦੀ ਤਾਕ ਦੇ ਵਿੱਚ ਹੈ। ਇਹ ਫੇਰ ਗਿਆ ਹੈ ਕਹਿ ਲਓ ਜਿਹੜਾ ਲੰਗਰ ਦੀ ਦੇਖ ਰੇਖ ਕਰਦੇ ਨੇ ਜਾਂ ਫਿਰ ਜਿਨ੍ਹਾਂ ਦੀ ਡਿਊਟੀ ਹੈ, ਉਹਨਾਂ ਕੋਲ ਜਾ ਕੇ ਕਹਿੰਦੇ ਕਿ ਜੇ ਲੋੜ ਹੈ ਬਾਜਰੇ ਦੀ ਤੇ ਤੁਸੀਂ ਲੈ ਸਕਦੇ ਹੋ। ਕਹਿੰਦੇ ਠੀਕ ਹੈ, ਗੁਰੂ ਸਾਹਿਬ ਜੀ ਤੋਂ ਪੁੱਛ ਲਈਏ ਫਿਰ ਅਸੀਂ ਲੈ ਲਈਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕੋਲੋਂ ਫਿਰ ਪੁੱਛਿਆ ਗਿਆ ਕਿ ਇੱਕ ਬਠਿੰਡੇ ਤੋਂ ਬ੍ਰਾਹਮਣ ਆਇਆ ਹੈ ਜਿਹਦਾ ਨਾਮ ਗੰਗਾ ਰਾਮ ਹੈ ਤੇ ਉਹ ਬਾਜਰਾ ਵੇਚਣ ਦਾ ਵਪਾਰ ਕਰਦਾ ਹੈ, ਤੇ ਆਪਾਂ ਉਹਨਾਂ ਤੋਂ ਬਾਜਰਾ ਲੈ ਲਈਏ। ਸਤਿਗੁਰੂ ਜੀ ਕਹਿੰਦੇ ਠੀਕ ਹੈ, ਲੈ ਲਓ, ਪਰ ਜਿਤਨੀ ਵੀ ਰਕਮ ਬਣੇਗੀ ਉਹ ਵਿਸਾਖੀ ਤੇ ਦਿੱਤੀ ਜਾਏਗੀ। ਤੇ ਗੰਗਾ ਰਾਮ ਕਹਿੰਦਾ ਕੋਈ ਗੱਲ ਨਹੀਂ। ਹੁਣ ਉਹ ਬਾਜਰਾ ਜਿਹੜਾ ਹੈ ਕਹਿ ਲਓ ਕਿ 5 ਦਿਨ ਲਗਾਤਾਰ ਹਰ ਰੋਜ਼ ਲਿਆ ਗਿਆ ਤੇ ਗੁਰੂ ਕਾ ਲੰਗਰ ਬਣਦਾ, ਬਾਜਰੇ ਦੀਆਂ ਰੋਟੀਆਂ ਤਿਆਰ ਹੁੰਦੀਆਂ, ਪ੍ਰਸ਼ਾਦੇ ਤਿਆਰ ਹੁੰਦੇ, ਸੰਗਤ ਵਿੱਚ ਵਰਤਾਏ ਜਾਂਦੇ। ਹੁਣ ਇਹਦੇ ਮਨ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਸੇਵਾ ਭਾਵ ਆ ਗਈ। ਇਹ ਵੀ ਜਿਹੜਾ ਹੈ ਸੇਵਾ ਦੇ ਵਿੱਚ ਹਿੱਸਾ ਪਾਉਣ ਲੱਗ ਪਿਆ ਜਾ ਕੇ, ਕਦੀ ਮਿੱਟੀ ਪੁੱਟਦਾ ਹੈ, ਕਦੀ ਬਾਹਰ ਸੁੱਟਦਾ ਹੈ, ਜੋ ਵੀ ਸੇਵਾ ਇਹ ਤੋਂ ਬਣਦੀ ਉਹ ਕਰਨ ਲੱਗ ਪਿਆ। ਹੌਲੀ ਹੌਲੀ ਮਨ ਨੇ ਜਿਹੜਾ ਇਹ ਕਿਹਾ, ਮਨਾ ਦੂਰ ਦੁਰੇਡੇ ਤੋਂ ਸੰਗਤ ਚੱਲ ਕੇ ਆਉਂਦੀ ਹੈ, ਮਹਿੰਗੀਆਂ ਮਹਿੰਗੀਆਂ ਭੇਟਾਵਾਂ ਵੀ ਚੜਾਉਂਦੀ ਹੈ, ਆਪਣੀ ਸੇਵਾ ਸਮਰੱਥਾ ਮੁਤਾਬਕ ਜਿਤਨੀ ਹੁੰਦੀ ਹੈ ਉਹ ਪਾਉਂਦੀ ਹੈ, ਤੇ ਮਨਾ ਤੇਰੇ ਕੋਲ ਤੇ ਮੌਕਾ ਬਹੁਤ ਵੱਡਾ ਹੈ, ਆਪਾਂ ਕਿਉਂ ਸੋਚੀਏ ਕਿ ਅਸਲ ਦੇ ਵਿੱਚ ਜਿੰਨਾ ਬਾਜਰਾ ਦਿੱਤਾ ਉਹਦਾ ਪੈਸਾ ਲੈ ਲਿਆ, ਅਸੀਂ ਕਿਉਂ ਨਾ ਸੇਵਾ ਕਰੀਏ। ਹੁਣ ਮਨ ਨੇ ਇਹ ਗੱਲ ਕਹੀ, ਗੰਗਾ ਰਾਮ ਦੇ ਮਨ ਦੇ ਵਿੱਚ ਇਹ ਗੱਲ ਆਈ ਹੈ ਤੇ ਇਧਰੋਂ ਅਸਲ ਦੇ ਵਿੱਚ ਕਹਿ ਲਓ ਕਿ 5 ਦਿਨ ਇਤਿਹਾਸਕਾਰ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਕਹਿੰਦੇ ਉਹਦਾ ਬਾਜਰਾ ਲੈ ਕੇ ਗੁਰੂ ਕਾ ਲੰਗਰ ਤਿਆਰ ਹੋਇਆ। ਤੇ ਜਦੋਂ ਕਹਿ ਲਓ ਕਿ ਸਮਾਂ ਬਣਿਆ, ਵਿਸਾਖੀ ਵਾਲਾ ਦਿਨ ਆਇਆ, ਉਹ ਤੋਂ ਅਗਲੇ ਦਿਨ ਸਤਿਗੁਰੂ ਜੀ ਨੇ ਉਸ ਬ੍ਰਾਹਮਣ ਨੂੰ ਯਾਦ ਕੀਤਾ। ਕਹਿੰਦੇ ਗੰਗਾ ਰਾਮ ਨੂੰ ਬੁਲਾਓ, ਉਹਦਾ ਜਿਤਨਾ ਧਨ ਹੈ ਅਸਲ ਦੇ ਵਿੱਚ ਤੁਸੀਂ ਦੇਣਾ ਕਰੋ। ਤੇ ਗੰਗਾ ਰਾਮ ਨੂੰ ਜਦੋਂ ਬੁਲਾਇਆ ਗਿਆ ਤੇ ਅੱਜ ਜਿਹੜਾ ਹੈ ਗੰਗਾ ਰਾਮ ਤਬਦੀਲ ਹੋ ਚੁੱਕਾ ਤੇ ਲੰਬੇਰਾ ਸਮਾਂ ਸੇਵਾ ਕਰਦਿਆਂ ਉੱਥੇ ਹੋ ਗਿਆ ਹੈ। ਕਾਫੀ ਦਿਨ ਹੋ ਗਏ ਸੇਵਾ ਕਰਦਿਆਂ। ਤੇ ਅੱਜ ਜਦੋਂ ਅਸਲ ਦੇ ਵਿੱਚ ਗੁਰੂ ਸਾਹਿਬ ਜੀ ਨੇ ਕੋਲ ਬੁਲਾ ਕੇ ਇਹ ਬਚਨ ਕਹੇ ਨੇ, ਭਾਈ ਦੱਸ, ਜਿੰਨੇ ਦਿਨ ਤੂੰ ਗੁਰੂ ਕੇ ਲੰਗਰਾਂ ਵਿੱਚ ਆਪਣਾ ਬਾਜਰਾ ਦਿੱਤਾ ਹੈ, ਆਪਣੀ ਰਕਮ ਦੱਸ ਦੇ। ਅੱਗਿਓਂ ਗੰਗਾ ਰਾਮ ਹੱਥ ਜੋੜ ਕੇ ਕਹਿੰਦਾ, ਨਹੀਂ ਸਤਿਗੁਰੂ, ਆਪ ਜੀ ਦੀ ਦਇਆ ਹੋਵੇ, ਬਸ ਇੰਨੀ ਕਿਰਪਾ ਕਰ ਦਿਓ, ਤੁਹਾਡੀ ਸ਼ਰਨ ਵਿੱਚ ਅਸੀਂ ਆ ਗਏ ਹਾਂ ਤੇ ਸਦੀਵੀ ਸ਼ਰਨ ਵਿੱਚ ਰਹੀਏ, ਜਿਤਨੇ ਵੀ ਸਵਾਸ ਨੇ ਬਸ ਆ ਸੇਵਾ ਮੇਰੀ ਲੇਖੇ ਵਿੱਚ ਲਾ ਕੇ ਬਰਕਤਾਂ ਮੈਨੂੰ ਬਖਸ਼ਿਸ਼ ਕਰ ਦੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਜੇ ਤੇ ਸੇਵਾ ਭਾਵ ਦੇ ਨਾਲ ਤੂੰ ਕਰ ਰਿਹਾ ਠੀਕ ਹੈ, ਜੇ ਰਕਮ ਲੈਣੀ ਹੈ ਤਾਂ ਵੀ ਦੱਸ ਦੇ, ਸਾਨੂੰ ਕੋਈ ਫਰਕ ਨਹੀਂ ਹੈ। ਤੇ ਹੱਥ ਜੋੜ ਕੇ ਕਹਿਣ ਲੱਗਾ, ਨਹੀਂ, ਆਪ ਜੀ ਦੇ ਦਰ ਤੋਂ ਬਸ ਬਰਕਤਾਂ ਚਾਹੀਦੀਆਂ ਨੇ। ਆ ਸਿਦਕ, ਆ ਸੇਵਾ, ਆ ਸਿਮਰਨ ਜੋ ਅੱਜ ਤੱਕ ਮੈਂ ਵੇਖਿਆ ਤੇ ਕਮਾਇਆ ਹੈ, ਇਹ ਮੇਰੀ ਝੋਲੀ ਵਿੱਚ ਪੈ ਜਾਵੇ ਤੇ ਵਪਾਰ ਦੇ ਵਿੱਚ ਬਰਕਤਾਂ ਤੁਸੀਂ ਆਪ ਬਖਸ਼ਣ ਵਾਲੇ ਹੋ, ਬਖਸ਼ ਦਿਓ, ਕਿਰਪਾ ਹੋ ਜਾਏਗੀ। ਸਤਿਗੁਰੂ ਜੀ ਨੇ ਅਸੀਸ ਉੱਥੇ ਦਿੱਤੀ ਹੈ ਗੰਗਾ ਰਾਮ ਨੂੰ ਤੇ ਉਹ ਆਪਣੀ ਕਹਿ ਲੋ ਕਿ ਘਰ ਪਰਤਿਆ ਤੇ ਸਮਾਂ ਪਾ ਕੇ ਉਹੋ ਹੀ ਗੰਗਾ ਰਾਮ ਉਸ ਇਲਾਕੇ ਦਾ ਕਹਿ ਲੋ ਜਾਂ ਫਿਰ ਉਸ ਸਮੇਂ ਦਾ ਬਹੁਤ ਵੱਡਾ ਵਪਾਰੀ ਬਣਿਆ। ਕਾਰਨ ਗੁਰੂ ਕੀ ਸ਼ਰਨ ਵਿੱਚ ਆ ਕੇ ਉਹਨੇ ਜੋ ਸੇਵਾ, ਪਹਿਲਾਂ ਤੇ ਚਲੋ ਮਨ ਦੇ ਵਿੱਚ ਇਹ ਸੀ ਕਿ ਮੈਂ ਪੈਸੇ ਲਵਾਂਗਾ, ਪਰ ਸੇਵਾ ਕਰਦਿਆਂ ਕਰਦਿਆਂ ਇੱਛਾ ਖਤਮ ਹੀ ਹੋ ਗਈ ਤੇ ਬਸ ਗੁਰੂ ਸਾਹਿਬ ਜੀ ਕੋਲੋਂ ਬਰਕਤਾਂ ਲੈ ਕੇ ਘਰੇ ਮੁੜਿਆ ਤੇ ਉਹ ਬਰਕਤਾਂ ਅਸਲ ਦੇ ਵਿੱਚ ਇੰਨੀਆਂ ਉਹਦੀ ਝੋਲੀ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਪਾਸੋਂ ਪਈਆਂ ਨੇ ਕਿ ਉਹਦੇ ਘਰੇ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਰਹਿ ਗਈ। ਜਿਹੜਾ ਅਸਲ ਦੇ ਵਿੱਚ ਗੱਡੀ ਲੈ ਲੈ ਕੇ ਤੁਰਿਆ ਫਿਰਦਾ ਸੀ, ਅੱਜ ਉਹਦਾ ਬਹੁਤ ਵੱਡਾ ਵਪਾਰ ਦੁਨੀਆ ਦੇ ਵਿੱਚ ਹੋ ਗਿਆ।